ਜਿੱਥੇ ਪੰਜਾਬੀ ਗਾਣੇ ਦੁਨੀਆ ਭਰ ਦੇ ਵਿੱਚ ਆਪਣੀ ਬੀਟਸ ਅਤੇ ਬੋਲਾਂ ਦੇ ਨਾਲ ਛਾਪ ਛੱਡ ਰਹੇ ਨੇ, ਉੱਥੇ ਹੀ ਕੁਝ ਗੀਤ ਅਜਿਹੇ ਵੀ ਨੇ ਜੋ ਵਿਵਾਦਾਂ ਦੇ ਵਿੱਚ ਘਿਰ ਜਾਂਦੇ ਨੇ। ਤਾਜ਼ਾ ਮਾਮਲਾ ਮਸ਼ਹੂਰ ਗਾਇਕ ਯੋਯੋ ਹਨੀ ਸਿੰਘ ਅਤੇ ਕਰਨ ਔਜਲਾ ਖਿਲਾਫ ਪੰਜਾਬ ਮਹਿਲਾ ਕਮਿਸ਼ਨ ਦੀ ਕਾਰਵਾਈ ਹੈ। ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਦੋਵਾਂ ਗਾਇਕਾਂ ਦੇ ਗਾਣਿਆਂ ਮਿਲੇਨੀਅਰ ਅਤੇ ਐਮਐਫ ਗੱਭਰੂ ਵਿੱਚ ਔਰਤਾਂ ਵਿਰੁੱਧ ਅਪਮਾਨਜਨਕ ਸ਼ਬਦਾਵਲੀ ਵਰਤਣ ਦੇ ਉੱਤੇ ਨੋਟਿਸ ਜਾਰੀ ਕੀਤਾ ਸੀ। ਦੋਹਾਂ ਨੂੰ 11 ਅਗਸਤ ਨੂੰ ਕਮਿਸ਼ਨ ਦੇ ਅੱਗੇ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ, ਪਰ ਦੋਵੇਂ ਇਸ ਸਮੇਂ ਵਿਦੇਸ਼ ਵਿੱਚ ਬੈਠੇ ਹੋਏ ਨੇ, ਪਰ ਹਾਜ਼ਰ ਨਹੀਂ ਹੋਏ। ਟੈਲੀਫੋਨ ਰਾਹੀਂ ਗੱਲਬਾਤ ਵਿੱਚ ਦੋਹਾਂ ਨੇ ਮਾਫੀ ਵੀ ਮੰਗੀ ਹੈ ਅਤੇ ਭਰੋਸਾ ਦਿੱਤਾ ਹੈ ਕਿ ਗਾਣਿਆਂ ਵਿੱਚ ਜੋ ਗਲਤ ਸ਼ਬਦ ਵਰਤੇ ਗਏ ਨੇ, ਉਹਨਾਂ ਨੂੰ ਹਟਾ ਦਿੱਤਾ ਜਾਵੇਗਾ। ਰਾਜ ਲਾਲੀ ਗਿੱਲ ਨੇ ਕਿਹਾ ਹੈ ਕਿ ਇੱਕ ਪਾਸੇ ਮਾਂ ਦੀ ਇੱਜ਼ਤ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਔਰਤਾਂ ਵਿਰੁੱਧ ਅਪਮਾਨਜਨਕ ਸ਼ਬਦ ਬੋਲੇ ਜਾਂਦੇ ਨੇ। ਇਹ ਦੋਹਰਾ ਮਾਪਦੰਡ ਸਾਨੂੰ ਕਬੂਲ ਨਹੀਂ ਹੈ। ਹੁਣ ਪੰਜਾਬ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਕਮਿਸ਼ਨ ਨੂੰ ਰਿਪੋਰਟ ਜਲਦੀ ਹੀ ਸੌਂਪ ਦਿੱਤੀ ਜਾਵੇਗੀ। ਇਹ ਕੇਸ ਫਿਰ ਇੱਕ ਵਾਰ ਸੰਗੀਤ ਉਦਯੋਗ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਅਤੇ ਉਸ ਦੇ ਸਮਾਜਿਕ ਪ੍ਰਭਾਵ ਉੱਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜ੍ਹਾ ਕਰਦਾ ਹੈ।
ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ AIG Yadvinder Singh Sandhu BI ਤੋਂ। ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ ਡੈਫੀਨੇਟਲੀ ਵਿਦਇਨ 2 to 3 days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।
ਤਾਂ ਕੀ ਐਕਸ਼ਨ ਰਹਿੰਦਾ ਹੈ? ਲਗਾਤਾਰ ਅਜਿਹੇ ਗੀਤ ਆ ਰਹੇ, ਤੁਸੀਂ ਵਾਰ-ਵਾਰ ਸੁਮੋਟੋ ਲੈਂਦੇ ਹੋ, ਪਰ ਬਹੁਤ ਸਾਰੇ ਸਿੰਗਰ ਨੇ ਫਿਰ ਬਾਉਂਡਰੀਜ਼ ਤੋੜਦੇ ਨੇ ਆਪਣੀ ਅਜੇ ਗਾਉਣ ਨੂੰ।
ਬਿਲਕੁਲ ਨਹੀਂ, ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ
ਪੁਲਿਸ ਅਧਿਕਾਰੀ ਕੀ ਕਹਿ ਰਹੇ? ਕਿਉਂਕਿ ਤੁਸੀਂ ਕਿਹਾ ਕਿ ਪੁਲਿਸ ਆਫੀਸਰ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਗੀਤ ਨੂੰ ਹਟਾਇਆ ਜਾਏਗਾ ਜਾਂ ਕਿਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ? ਕਿਉਂਕਿ ਜਿਸ ਤਰ੍ਹਾਂ ਦੀ ਅਬਿਊਜ਼ਿਵ ਲੈਂਗੁਏਜ ਉਹਦੇ ਵਿੱਚ ਯੂਜ਼ ਕੀਤੀ ਗਈ ਹੈ, ਚਾਹੇ ਉਹ ਮਿਲੀਨੀਅਰ ਗਾਣਾ ਹੋਵੇ ਜਾਂ ਐਫਐਮ ਗੱਭਰੂ ਦੀ।
Like I has already explained ਕਿ ਇਹਦੇ ਅੰਦਰ ਇਹੀ ਕੀਤਾ ਗਿਆ ਆ ਕਿ ਉਹਨਾਂ ਦੇ ਨਾਲ ਪਰਸਨਲੀ ਗੱਲ ਕਰਕੇ ਉਹਨਾਂ ਨੂੰ ਵੀ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾ, ਜੋ ਵੀ ਐਕਸ਼ਨ ਉਹਨਾਂ ਨੇ ਗਾਣੇ ਤੇ ਲੈਣਾ, ਚਾਹੇ ਉਹਦੇ ਲਿਰਿਕਸ ਬਦਲੀ ਕਰਨੇ ਨੇ ਜਾਂ ਗਾਣੇ ਦੇ ਉੱਤੋਂ ਕੁਝ ਵਰਡਸ ਹਟਾਣੇ ਨੇ, ਉਹਦੇ ਲਈ ਥੋੜਾ ਜਿਹਾ ਟਾਈਮ ਚਾਹੀਦਾ ਹੁੰਦਾ ਹੈ। They will definitely take action.
Ma'am, ਇਹ ਖੁਦ ਪੰਜਾਬੀ ਨੇ ਜੀ, ਇਹਨਾਂ ਨੂੰ ਪਤਾ ਕਿੱਦਾਂ ਦੀ ਲੈਂਗੁਏਜ ਇਹ ਆਪਾਂ ਯੂਜ਼ ਕਰਦੇ ਹਾਂ। ਹਾਲਾਂਕਿ ਸਟੇਜਸ ਤੇ ਜਾ ਕੇ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਮਾਵਾਂ ਨੂੰ ਬੜਾ ਵਧੀਆ ਮੰਨਦੇ ਨੇ, ਤੇ ਲੇਕਿਨ ਫਿਰ ਗਾਣਿਆਂ ਦੇ ਵਿੱਚ ਇੱਦਾਂ ਹੁੰਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ ਕੀ ਹੈ?
ਨਹੀਂ, ਰੀਜ਼ਨ ਕੁਝ ਵੀ ਨਹੀਂ ਹੈ। ਇਹ ਸਿਰਫ ਆਪਣੀ ਇੱਕ ਪਪੂਲੈਰਿਟੀ ਲਈ ਕਿ ਅਗਰ ਅਸੀਂ ਇਸ ਤਰ੍ਹਾਂ ਦੀ ਲੈਂਗੁਏਜ ਜਾਂ ਸਲੈਂਗਸ ਯੂਜ਼ ਕਰਦੇ ਹਾਂ ਉਹਦੇ ਨਾਲ ਸਾਡੇ ਵਿਊਜ਼ ਬਹੁਤ ਆਉਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਡੈਫੀਨੇਟਲੀ ਉਹਨਾਂ ਨੂੰ ਫਾਇਦਾ ਹੁੰਦਾ। So it is just a popularity thing. ਲੇਕਿਨ ਇਹ ਗਾਣਾ ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਆ ਕਿ ਇਹੋ ਜਿਹੀ ਚੀਜ਼ ਕਿ ਤੁਸੀਂ ਮਾਵਾਂ ਦੇ ਲਈ ਜਾਂ ਜੋ ਵੀ ਸੋਸ਼ਲ ਮੈਸੇਜ ਗਲਤ ਦਿੰਦੇ ਨੇ, ਉਸ ਚੀਜ਼ ਨੂੰ ਅਲਾਉ ਨਹੀਂ ਕੀਤਾ ਜਾਏਗਾ। ਮੇਰੀ ਪਰਸਨਲੀ ਗੱਲ ਹੋਈ ਹੈ ਔਜਲਾ ਦੇ ਨਾਲ ਵੀ ਤੇ ਹਨੀ ਸਿੰਘ ਦੇ ਨਾਲ ਵੀ, ਔਰ ਉਹ ਦੋਵਾਂ ਨੂੰ ਇਸ ਟਾਈਮ ਕੰਟਰੀ ਤੋਂ ਬਾਹਰ ਨੇ। ਮੈਂ ਉਸ ਦਿਨ ਵੀ ਇਹੀ ਗੱਲ ਕਹੀ ਸੀ ਕਿ ਉਹ ਕੰਟਰੀ ਤੋਂ ਬਾਹਰ ਹੈ, ਕਿਤੇ ਆਪਣੀ ਕੋਈ ਕਿਸੇ ਕੰਮ ਦੇ ਵਿੱਚ ਹੈਗੇ ਨੇ, ਔਰ ਉਹਨਾਂ ਨੇ ਮੈਨੂੰ ਪ੍ਰੋਮਿਸ ਕੀਤਾ ਕਿ ਅਸੀਂ ਜਲਦੀ ਆਵਾਂਗੇ ਔਰ ਤੁਹਾਨੂੰ ਆ ਕੇ ਮਿਲਾਂਗੇ ਵੀ, and they also feel very sorry about it. ਬਾਕੀ ਹੈਗੀ ਹੈ ਕਿ ਉਹਨਾਂ ਦੀ ਰਿਪੋਰਟ ਜਿਹੜੀ ਹੈ, ਹੁਣੇ ਮੇਰੇ ਕੋਲ ਆਏ ਸੀਗੇ AIG Yadvinder Singh Sandhu BI ਤੋਂ, ਉਹਨਾਂ ਨੇ ਵੀ ਕਿਹਾ ਕਿ ਸਾਡਾ ਕੰਟੈਕਟ ਜਿਹੜਾ ਉਹਨਾਂ ਦੇ ਆਫਿਸ ਨਾਲ ਹੋ ਚੁੱਕਿਆ ਔਰ ਡੈਫੀਨੇਟਲੀ ਵਿਦਇਨ 2 to 3 days ਉਹਨਾਂ ਦੇ ਲਾਇਰਸ ਆਪਾਂ ਨੂੰ ਇੱਕ ਰਿਟਨ ਐਕਸਪਲੇਨੇਸ਼ਨ ਦੇਣਗੇ ਔਰ ਕੀ ਐਕਸ਼ਨ ਅੱਗੇ ਉਹਨਾਂ ਨੇ ਲੈਣਾ, ਉਹਦੀ ਪੂਰੀ ਐਕਸਪਲੇਨੇਸ਼ਨ ਸਾਨੂੰ ਦਿੱਤੀ ਜਾਏਗੀ।
ਤਾਂ ਕੀ ਐਕਸ਼ਨ ਰਹਿੰਦਾ ਹੈ? ਲਗਾਤਾਰ ਅਜਿਹੇ ਗੀਤ ਆ ਰਹੇ, ਤੁਸੀਂ ਵਾਰ-ਵਾਰ ਸੁਮੋਟੋ ਲੈਂਦੇ ਹੋ, ਪਰ ਬਹੁਤ ਸਾਰੇ ਸਿੰਗਰ ਨੇ ਫਿਰ ਬਾਉਂਡਰੀਜ਼ ਤੋੜਦੇ ਨੇ ਆਪਣੀ ਅਜੇ ਗਾਉਣ ਤੋਂ।
ਬਿਲਕੁਲ ਨਹੀਂ, ਐਕਸ਼ਨ ਜਿਹੜਾ ਸਖਤ ਹੈ, ਕੋਈ ਬਾਰ-ਬਾਰ ਇਹਨੂੰ ਨਹੀਂ ਤੋੜੇਗਾ। ਇਹ ਬਹੁਤ ਸਖਤ ਜਿਹੜਾ ਨੇ ਹਦਾਇਤਾਂ ਦਿੱਤੀਆਂ ਗਈਆਂ ਨੇ। ਇਹਦੇ ਉੱਤੇ ਜਿਹੜੇ ਸਾਈਬਰ ਲਾਜ਼ ਨੇ, ਅਸੀਂ ਸੈਂਟਰ ਨੂੰ ਵੀ ਕਹਿੰਦੇ ਹਾਂ ਤੇ ਅਸੀਂ ਸਟੇਟ ਗਵਰਨਮੈਂਟ ਨੂੰ ਵੀ ਕਹਾਂਗੇ ਕਿ ਇਹਨਾਂ ਚੀਜ਼ਾਂ ਦੇ ਉੱਤੇ ਸੈਂਸਰਸ਼ਿਪ ਔਰ ਇੱਕ ਸਟੇਟ ਲਾਜ਼ ਵੀ ਅਗਰ ਸੈਂਟਰ ਦੇ ਨਹੀਂ ਹੈ ਤੇ ਸਟੇਟ ਲਾਜ਼ ਲਾਉਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਲੱਚਰ ਭਾਸ਼ਾ ਦੇ ਗੀਤ ਆਉਂਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ
ਪੁਲਿਸ ਅਧਿਕਾਰੀ ਕੀ ਕਹਿ ਰਹੇ?
ਮੈਮ, ਇਹ ਖੁਦ ਪੰਜਾਬੀ ਨੇ ਜੀ ਇਹ।
ਕਿਉਂਕਿ ਤੁਸੀਂ ਕਿਹਾ ਕਿ ਪੁਲਿਸ ਆਫੀਸਰ ਇੱਥੇ ਪਹੁੰਚੇ ਸੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦੇ ਗੀਤ ਨੂੰ ਹਟਾਇਆ ਜਾਏਗਾ ਜਾਂ ਕਿਸੇ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ? ਕਿਉਂਕਿ ਜਿਸ ਤਰ੍ਹਾਂ ਦੀ ਅਬਿਊਜ਼ਿਵ ਲੈਂਗੁਏਜ ਉਹਦੇ ਵਿੱਚ ਯੂਜ਼ ਕੀਤੀ ਗਈ ਹੈ, ਚਾਹੇ ਉਹ ਮਿਲੀਨੀਅਰ ਗਾਣਾ ਹੋਵੇ ਜਾਂ ਐਫਐਮ ਗੱਭਰੂ ਦੀ।
Like I has already explained ਕਿ ਇਹਦੇ ਅੰਦਰ ਇਹੀ ਕੀਤਾ ਗਿਆ ਆ ਕਿ ਉਹਨਾਂ ਦੇ ਨਾਲ ਪਰਸਨਲੀ ਗੱਲ ਕਰਕੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ, ਜੋ ਵੀ ਐਕਸ਼ਨ ਉਹਨਾਂ ਨੇ ਗਾਣੇ ਤੇ ਲੈਣਾ, ਚਾਹੇ ਉਹਦੇ ਲਿਰਿਕਸ ਬਦਲੀ ਕਰਨੇ ਨੇ ਜਾਂ ਗਾਣੇ ਦੇ ਉੱਤੋਂ ਕੁਝ ਵਰਡਸ ਹਟਾਉਣੇ ਨੇ, ਉਹਦੇ ਲਈ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੁੰਦਾ ਆ।
ਹਾਲਾਂਕਿ ਇਹ
They will definitely take action.
Ma'am, ਇਹ ਖੁਦ ਪੰਜਾਬੀ ਨੇ ਜੀ, ਇਹਨਾਂ ਨੂੰ ਪਤਾ ਕਿੱਦਾਂ ਦੀ ਲੈਂਗੁਏਜ ਇਹ ਕਰਪਾ ਯੂਜ਼ ਕਰਦੇ ਆ। ਹਾਲਾਂਕਿ ਸਟੇਜਸ ਤੇ ਜਾ ਕੇ, ਜਿਵੇਂ ਤੁਸੀਂ ਵੀ ਕਹਿ ਰਹੇ ਸੀ ਕਿ ਮਾਵਾਂ ਨੂੰ ਬੜਾ ਵਧੀਆ ਮੰਨਦੇ ਨੇ, ਤੇ ਲੇਕਿਨ ਫਿਰ ਗਾਣਿਆਂ ਦੇ ਵਿੱਚ ਇੱਦਾਂ ਹੁੰਦਾ, ਇਹਦੇ ਪਿੱਛੇ ਰੀਜ਼ਨ ਬਿਹਾਈਂਡ ਕੀ ਹੈ?
ਨਹੀਂ, ਰੀਜ਼ਨ ਕੁਛ ਵੀ ਨਹੀਂ ਹੈ। ਇਹ ਸਿਰਫ ਆਪਣੀ ਇੱਕ ਪਪੂਲੈਰਿਟੀ ਲਈ ਕਿ ਅਗਰ ਅਸੀਂ ਇਸ ਤਰ੍ਹਾਂ ਦੀ ਲੈਂਗੁਏਜ ਜਾਂ ਸਲੈਂਗਸ ਯੂਜ਼ ਕਰਦੇ ਹਾਂ, ਉਹਦੇ ਨਾਲ ਸਾਡੇ ਵਿਊਜ਼ ਬਹੁਤ ਆਉਂਦੇ ਨੇ ਤੇ ਉਹਨਾਂ ਦੇ ਨਾਲ ਫਿਰ ਡੈਫੀਨੇਟਲੀ ਉਹਨਾਂ ਨੂੰ ਫਾਇਦਾ ਹੁੰਦਾ। So it is just a popularity thing. ਲੇਕਿਨ ਇਹ ਗਾਣਾ ਅਸੀਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਆ ਕਿ ਇਹੋ ਜਿਹੀ ਚੀਜ਼ ਕਿ ਤੁਸੀਂ ਮਾਵਾਂ ਦੇ ਲਈ ਜਾਂ ਜੋ ਵੀ ਸੋਸ਼ਲ ਮੈਸੇਜ ਗਲਤ ਦਿੰਦੇ ਨੇ, ਉਸ ਚੀਜ਼ ਨੂੰ ਅਲਾਉ ਨਹੀਂ ਕੀਤਾ ਜਾਏਗਾ।